ਆਮ ਆਦਮੀ ਪਾਰਟੀ! ਇਨਕਲਾਬ!
ਜਿੰਦਾਬਾਦ! ਅਰਵਿੰਦ ਕੇਜਰੀਵਾਲ ਨੂੰ ਤਾਨਾਸ਼ਾਹੀ ਤਰੀਕੇ ਨਾਲ ਜੇਲ੍ਹ 'ਚ ਬੰਦ ਕਰਕੇ ਇਹਨਾਂ ਨੂੰ ਲੱਗਦਾ ਸ਼ਾਇਦ ਅਸੀਂ ਆਵਾਜ਼ ਬੰਦ ਕਰ ਦਾਂਗੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਆਵਾਜ਼ ਪੰਜਾਬ 'ਚੋਂ ਉੱਠਦੀ ਹੈ, ਉਹਨੂੰ ਰੋਕਿਆ ਨਹੀਂ ਜਾ ਸਕਦਾ। ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ। ਪੰਜਾਬ ਦਰਿਆਵਾਂ ਦੀ ਧਰਤੀ ਹੈ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ। ਇਸ ਸੰਕਟ ਦੇ ਮੌਕੇ ਤੇ ਆਪਾਂ ਸਾਰੇ ਇਕੱਠੇ ਹਾਂ ਤੇ ਅਰਵਿੰਦ ਕੇਜਰੀਵਾਲ ਹੋਰਾਂ ਕੋਲੇ ਹਰ ਰੋਜ਼ ਵਕੀਲ ਜਾਂਦੇ ਨੇ, ਸਾਰੀਆਂ ਐਕਟੀਵਿਟੀਆਂ ਜਾਂਦੀਆਂ ਉਹਨਾਂ ਕੋਲੇ। ਅੱਜ ਵਾਲਾ ਇਹ ਵੀ ਤੁਹਾਡਾ ਜਿਹੜਾ ਸਵਾਗਤ ਹੈ, ਇਹ ਵੀ ਉੱਥੇ ਜਾਊਗਾ ਤੇ ਉਹਨਾਂ ਨੂੰ ਇਹ ਦੱਸਾਂਗੇ, ਇਕੱਲਾ ਸਵਾਗਤ ਹੈ, ਜਿੱਦੇ ਰੈਲੀ ਕੀਤੀ ਉਹਦੇ ਤਾਂ ਗੱਲ ਹੋਰ ਹੋਣੀ ਹੈ।
ਇਨਕਲਾਬ
ਜਿੰਦਾਬਾਦ!
ਆਮ ਆਦਮੀ ਪਾਰਟੀ।
ਸਤਿਕਾਰਯੋਗ ਬਜ਼ੁਰਗ ਖੜੇ ਨੇ, ਨੌਜਵਾਨ ਵੀਰ ਖੜੇ ਨੇ। ਮੇਰੇ ਵੱਲੋਂ ਗਰੰਟੀ ਹੈ ਕਿ ਆਪਾਂ ਇੱਥੋਂ ਛੱਡ ਕੇ ਨਹੀਂ ਜਾਣਾ ਮੁਲਕ ਨੂੰ। ਆਪਾਂ ਨੂੰ ਨੌਕਰੀਆਂ ਇੱਥੇ ਹੀ ਦਿਵਾਉਣੀਆਂ, ਕੰਮ ਤੁਹਾਨੂੰ ਇੱਥੇ ਕਰਵਾਉਣੇ ਨੇ, ਫੈਕਟਰੀਆਂ ਤੁਹਾਨੂੰ ਇੱਥੇ ਖੁਲਵਾਉਣੀਆਂ ਨੇ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਕੰਮ ਕਾਰ ਸ਼ੁਰੂ ਕਰੀਏ।
ਭਗਵੰਤ ਮਾਨ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਜਦੋਂ ਦੁਬਾਰਾ ਕੋਈ ਰੋਡ ਸ਼ੋਅ ਰੱਖਾਂਗੇ ਜਾਂ ਕੋਈ ਪ੍ਰੋਗਰਾਮ ਰੱਖਾਂਗੇ, sahnewal ਵਾਲਿਆਂ ਨੇ ਜਿੰਨਾ ਪਹਿਲਾਂ ਕਦੇ ਵੀ ਨਹੀਂ, sahnewal ਦੇ ਪਿਆਰ ਨੂੰ ਮੈਂ ਕਿਸੇ ਕਰੰਸੀ 'ਚ ਮਾਪ ਨਹੀਂ ਸਕਦਾ। ਦੁੱਗਣਾ ਤੇ ਆਉਣ ਸਾਰ ਹੀ ਕਹਿਤਾ ਕਿ ਭਾਈ ਇੱਥੋਂ ਤਾਂ ਤੁਸੀਂ ਮਤਲਬ ਬੇਫਿਕਰ ਹੋ ਜਾਓ। ਹੌਸਲਾ ਅੱਜ ਬਚਿਆ।
ਪੁਰਾਣੇ ਬੰਦੇ ਜੀ, ਪਹਿਲੇ ਦਿਨ ਤੋਂ ਲੱਗੇ, ਅਸੀਂ ਪੁਰਾਣੇ ਆ, ਪਹਿਲੇ ਦਿਨ ਤੋਂ ਲੱਗੇ ਹੋਏ ਹਾਂ ਜੀ, ਅਸੀਂ ਪਾਰਟੀ ਨਾਲ ਹੀ ਪੁਰਾਣੇ।
ਸਾਰੇ ਜਿੰਨੇ ਵੀ ਪੁਰਾਣੇ ਵਲੰਟੀਅਰ ਨੇ, ਜਿੰਨੇ ਵੀ ਨਵੇਂ ਆ ਰਹੇ ਨੇ, ਸੰਗਠਨ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ। ਆਮ ਆਦਮੀ ਪਾਰਟੀ ਹੈ, ਇਹ ਮਿਹਨਤ ਕਰਨ ਵਾਲੇ ਬੰਦੇ ਨੂੰ ਆਪੇ ਭਾਲ ਲੈਂਦੀ ਹੈ। ਸਾਡੇ ਆਪਣੇ ਉਹ ਨਹੀਂ ਚੱਲਦਾ ਕਿ ਇਹਦਾ ਭਤੀਜਾ, ਉਹਦਾ ਜੀਜਾ, ਇਹ ਕੰਮ ਨਹੀਂ ਆਪਣਾ, ਸਿੱਧਾ ਹੈ। ਜਿਹੜਾ ਕੰਮ ਕਰੂਗਾ ਉਹ ਅੱਗੇ ਆਊਗਾ। ਔਰ ਆਪਣੇ ਜਿਹੜੇ ਐਮਐਲਏ ਨੇ, ਭਾਵੇਂ ਉਹ ਨਰਿੰਦਰ ਭਰਾਜ ਹੈ, ਭਾਵੇਂ ਆਪਣਾ ਮੁੰਡਾ ਸੁਖਾਨੰਦ ਹੈ, ਭਾਵੇਂ ਮੋਲਕ ਹੈ, 25-25, 30-30 ਸਾਲ ਦੇ ਜਵਾਕ ਨੇ, ਵੱਡੇ ਵੱਡੇ ਬੰਦੇ ਹਰਾਏ ਉਹਨਾਂ ਨੇ।
ਇੱਕ ਸੈਕਿੰਡ,
ਸੋ ਆਮ ਆਦਮੀ ਪਾਰਟੀ ਇਹ ਨਹੀਂ ਦੇਖਦੀ ਕਿ ਉਮਰ ਕਿੰਨੀ ਹੈ, ਆਮ ਆਦਮੀ ਪਾਰਟੀ ਇਹ ਦੇਖਦੀ ਹੈ ਕਿ ਪੰਜਾਬ ਪ੍ਰਤੀ ਜਜ਼ਬਾ ਕਿੰਨਾ ਹੈ ਤੇ ਦੇਸ਼ ਪ੍ਰਤੀ ਪਿਆਰ ਕਿੰਨਾ ਹੈ। ਸੋ ਮੇਰੇ ਵੱਲੋਂ, ਮੈਂ ਲੇਟ ਹੋਈ ਜਾਂਦਾ, ਮੈਂ ਤਾਂ ਕਰਕੇ ਥੋੜ੍ਹਾ ਜਿਹਾ।
ਇਨਕਲਾਬ!
ਇਨਕਲਾਬ!